ਦੋਸਤੋ, ਇਸ ਭੈਣ ਦਾ ਵਿਆਹ ਸੀ ਤੇ ਇਹ ਫੋਨ ਦੇਖ ਰਹੀ ਸੀ, ਪਰ ਇਸ ਦੀਆਂ ਸਹੇਲੀਆਂ ਨੇ ਅਚਾਨਕ ਆ ਕੇ ਉਸਦੇ ਹੱਥ 'ਚੋਂ ਫੋਨ ਖੋਹ ਲਿਆ ਅਤੇ ਹਾਸੀ ਹਾਸੀ ਵਿੱਚ ਇਹ ਵੀਡੀਓ ਬਣਾਈ ਗਈ। ਪਰ ਇਹ ਹਾਸੀ ਹਾਸੀ ਵਿੱਚ ਹੀ ਇਹਨਾਂ ਸਹੇਲੀਆਂ ਨੇ, ਇਹਨਾਂ ਭੈਣਾਂ ਨੇ ਬਹੁਤ ਵੱਡਾ ਮੈਸੇਜ ਦੇ ਦਿੱਤਾ ਕਿ ਹੁਣ ਤੇਰਾ ਵਿਆਹ ਹੋ ਜਾਣਾ ਏ ਤੇ ਤੇਰੇ ਪੱਲੇ ਜ਼ਿੰਮੇਵਾਰੀਆਂ ਪੈ ਜਾਣੀਆਂ ਨੇ। ਦੇਖੋ, ਭੈਣ ਹੱਸਦੀ ਹੋਈ ਕਿੰਨੀ ਸੋਹਣੀ ਲੱਗ ਰਹੀ ਹੈ, ਪਰ ਵਿਆਹ ਤੋਂ ਬਾਅਦ ਇਹ ਭੈਣ ਇੱਕ ਜ਼ਿੰਮੇਵਾਰੀਆਂ ਵਿੱਚ ਬੱਝ ਜਾਵੇਗੀ, ਸਾਰੀ ਆਜ਼ਾਦੀ ਇੱਕ ਤਰ੍ਹਾਂ ਦੀ ਮੁੱਕ ਜਾਵੇਗੀ। ਹਾਂ, ਕੁਝ ਕੁ ਭੈਣਾਂ ਲਈ ਹੁੰਦੀਆਂ ਨੇ ਆਜ਼ਾਦ, ਪਰ ਅਸਲ 'ਚ ਤਾਂ ਸਭ ਕੁਝ ਇੱਕ ਜ਼ਿੰਮੇਵਾਰੀ 'ਚ ਬੱਝ ਜਾਂਦੀਆਂ ਨੇ ਭੈਣਾਂ। ਇਹਨਾਂ ਭੈਣਾਂ ਦਾ ਮਕਸਦ ਤਾਂ ਸੀ ਸਿਰਫ ਹਾਸੀ ਲਈ, ਪਰ ਇਹਨਾਂ ਨੇ ਹਾਸੀ ਹਾਸੀ 'ਚ ਬਹੁਤ ਵੱਡਾ ਮੈਸੇਜ ਦੇ ਦਿੱਤਾ। ਸੋ ਕੁੜੀਆਂ ਨੂੰ ਹੱਸਣ ਖੇਡਣ ਦਿਆ ਕਰੋ, ਇਹਨਾਂ ਲਈ ਦਿਨ ਬਹੁਤ ਥੋੜ੍ਹੇ ਹੁੰਦੇ ਨੇ ਹੱਸਣ ਖੇਡਣ ਦੇ, ਸਾਰੀ ਉਮਰ।